ਤਾਂ ਇਸ ਵੇਲੇ ਗੁਰਦੀਪ ਰੰਧਾਵਾ ਦੇ ਘਰ ਖੜੇ ਆ, ਮਹਿਲਾਵਾਂ ਦੇ ਵਿੱਚ ਖੁਸ਼ੀ। ਹਾਲਾਂਕਿ ਨਤੀਜਾ ਕੁਝ ਦੇਰ ਦੇ ਬਾਅਦ ਅਨਾਉਂਸ ਹੋ ਜਾਵੇਗਾ, ਪਰ ਜਿਹੜੇ ਆਖਰੀ ਰਾਉਂਡ ਬਚੇ ਨੇ, ਲਗਭਗ ਪਰਿਵਾਰ ਇਸ ਗੱਲ ਨੂੰ ਲੈ ਕੇ ਕੌਨਫੀਡੈਂਟ ਹੈ ਕਿ ਹੁਣ ਇਹ ਲੀਡ ਟੁੱਟਣ ਵਾਲੀ ਨਹੀਂ ਹੈਗੀ। 17ਵੇਂ ਰਾਉਂਡ ਦੇ ਵਿੱਚ ਜਿਹੜੀ ਹੈਗੀ ਗਿਣਤੀ ਪਹੁੰਚ ਚੁੱਕੀ ਆ ਔਰ ਨੱਚ ਕੇ ਗਿੱਧਾ ਪਾ ਕੇ ਜਿਹੜਾ ਹੈਗਾ ਖੁਸ਼ੀ ਮਨਾਈ ਜਾ ਰਹੀ ਹੈ। ਮਾਤਾ ਜੀ ਮੇਰੇ ਨਾਲ। ਮਾਤਾ ਜੀ, ਲਗਭਗ ਨਤੀਜਾ ਸਾਹਮਣੇ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਵਧੀਆ ਨਤੀਜਾ ਆਇਆ, ਬਹੁਤ ਸੋਹਣਾ ਆਇਆ, ਵਧੀਆ।
ਅਸੀਂ ਖੁਸ਼ੀ ਉਹ ਪਿੰਡਾਂ ਵਾਲੀ ਦੇਖਣੀ ਚਾਹੁੰਦੇ ਆ, ਜਿਹੜੀ ਪਿੰਡਾਂ ਵਾਲੀ ਖੁਸ਼ੀ ਹੁੰਦੀ ਆ ਜੀ।
ਖੁਸ਼ੀ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਜਿੰਨਾ ਪਰਿਵਾਰ ਆ ਸਾਰਾ ਸਾਡੇ ਨਾਲ ਆ।
ਮਾੜਾ ਨੱਚ ਕੇ ਦਿਖਾ ਦਿਓ ਜੀ, ਪਹਿਲਾਂ ਤੁਸੀਂ ਗਿੱਧਾ ਪਾ ਰਹੇ ਸੀਗੇ ਜੀ। ਤਾਂ ਗੁਰਦੀਪ ਸਿੰਘ ਰੰਧਾਵਾ ਦੇ ਘਰ ਜਸ਼ਨ ਜਿਹੜੇ ਹੈਗੇ ਮਨਾਏ ਜਾਣ ਦੀ ਤਿਆਰੀ ਜਿਹੜੀ ਹੈਗੀ ਉਹ ਕਰ ਲਈ ਗਈ। ਹਾਲਾਂਕਿ ਗੁਰਦੀਪ ਸਿੰਘ ਰੰਧਾਵਾ ਸਵੇਰੇ ਸਾਨੂੰ ਮਿਲੇ ਤਾਂ ਪੂਰਨ ਭਰੋਸੇ ਦੇ ਵਿੱਚ ਸੀ ਕਿ ਇੱਥੋਂ ਦੇ ਹਲਕੇ ਦੇ ਲੋਕ ਗੜ੍ਹ ਤੋੜਨਗੇ ਕਾਂਗਰਸ ਦਾ। ਤਾਂ ਮੈਡਮ ਸਾਡੇ ਨਾਲ। ਮੈਡਮ, ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ।
ਬਹੁਤ ਵੱਡੀ ਜ਼ਿੰਮੇਵਾਰੀ, ਪਹਿਲਾਂ ਗੁਰਦੀਪ ਸਿੰਘ ਰੰਧਾਵਾ ਸੀ, ਉਹ ਨਾਲ ਐਮਐਲਏ ਨੇ, ਬਹੁਤ ਸਾਰਾ ਜ਼ਿੰਮੇਵਾਰੀ ਇਸ ਤੋਂ ਬਾਅਦ ਤੁਹਾਡੀ ਹੋਰ ਵੀ ਵੱਧ ਗਈ ਹੈ ਲੋਕਾਂ ਦੇ ਪ੍ਰਤੀ।
ਜਦੋਂ ਮੈਂ ਆਪਣੇ ਆਮ ਪਰਿਵਾਰ ਦਾ, ਆਮ ਲੋਕਾਂ ਦਾ, ਸਾਰਿਆਂ ਦਾ ਸਾਥ ਹੋਵੇ ਤੇ ਫਿਰ ਕੋਈ ਏਦਾਂ ਨਹੀਂ ਲੱਗਦਾ ਕਿ ਸਾਡੇ ਤੇ ਕੋਈ ਹੈਗਾ। ਬੜਾ ਵਧੀਆ ਸਾਡੇ ਨਾਲ ਚੱਲਦਾ ਪਿਆ ਹੈ। ਸਾਨੂੰ 2.5 ਸਾਲ ਹੋ ਗਏ ਅਸੀਂ ਇਤਨੇ ਸੇਵਾ ਕਰਦੇ ਪਏ ਆ।
ਚਲ ਅੱਜ ਐਂ ਦੱਸ ਦਿਓ ਔਨ ਕੈਮਰਾ, ਲੰਬਾ ਸਮਾਂ ਹੋ ਗਿਆ, ਰੰਧਾਵਾ ਸਾਹਿਬ ਦਾ ਸੁਭਾਅ ਕਿਹੋ ਜਿਹਾ?
ਬਹੁਤ ਵਧੀਆ।
ਪਰ ਸਾਨੂੰ ਗਰਮ ਜਿਹੇ ਲੱਗਦੇ ਆ ਥੋੜੇ ਜੀ।
ਪਤਾ ਨਹੀਂ, ਮੇਰੇ ਵਾਸਤੇ ਤੇ ਬਹੁਤ ਵਧੀਆ ਆ।
ਠੀਕ ਆ, ਮੰਨ ਜਾਂਦੇ ਆ ਨਾ ਜੇ ਕੋਈ ਗਰਮੀ ਚ ਹੋਣ ਤਾਂ।
ਬਿਲਕੁਲ, ਜਿਹੜੀ ਗੱਲ ਨਹੀਂ ਮਨਾਉਣੀ ਉਹ ਵੀ ਮਨਾ ਲਈਦੀ ਆ।
ਇਹ ਇਲਾਕੇ 'ਚ ਗਰਮੀ ਚੱਲਣਾ।
ਹਾਂਜੀ।
ਤਾਂ ਮਾਤਾ ਜੀ ਸਾਡੇ ਨਾਲ। ਮਾਤਾ ਜੀ,
ਸਾਡੇ ਪਿੰਡੋਂ ਨਾ ਵੇਖੋ 1000 ਦੀ ਲੀਡ ਆਈ ਹੈ ਪਹਿਲੇ, ਹੈਂ, ਇਹਦੋਂ ਵੱਧ ਕੀ ਹੋ ਸਕਦਾ ਦੱਸੋ ਮੈਨੂੰ? ਹੈਂ, ਮੇਰੇ ਬੱਚੇ ਇੱਕ ਨਹੀਂ, ਮੇਰੇ ਚਾਰ ਬੱਚੇ ਆ।
ਅੱਜ ਦੇ ਦਿਨ ਦੀ ਕਿੰਨੀ ਉਡੀਕ ਸੀਗੀ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, 2.5 ਸਾਲ ਖੁਸ਼ੀ ਨਾ, ਖੁਸ਼ੀ ਦੇ ਤੇ ਖੁਸ਼ੀ ਦੇ।
ਅੱਖਾਂ 'ਚ ਜਿਹੜੇ ਅਥਰੂ ਆ ਉਹ ਬੜੇ। ਇਹ ਸਾਰੇ ਪਿੰਡ ਵਾਸੀ ਨੇ, ਘਰਾਂ ਦੇ ਨੇ ਮੈਂਬਰ। ਹੁਣ ਜਿਵੇਂ ਜੋ ਪਤਾ ਲੱਗ ਰਿਹਾ ਕਿ ਲਗਭਗ ਜਿਹੜੇ ਕੰਮ ਨੇੜੇ ਹੋ ਗਿਆ ਤੇ ਗਿਣਤੀ ਲਗਭਗ ਪੂਰੀ ਹੋ ਚੁੱਕੀ ਹੈ। ਸਾਡੇ ਨਾਲ ਉਹ ਬਾਈ ਜੀ, ਕੀ ਨਾਮ?
ਨਾਮ ਹਰਦੇਵ ਸਿੰਘ, ਪੀਏ ਰੰਧਾਵਾ ਸਾਹਿਬ। ਹਾਂਜੀ ਹਾਂਜੀ ਸਰ,
ਅੱਛਾ, ਰੰਧਾਵਾ ਸਾਹਿਬ ਦੇ ਪਈ ਹੋ, ਫਿਰ ਤਾਂ ਜ਼ਿੰਮੇਵਾਰੀ ਵੱਧ ਗਈ, ਫਿਰ ਤਾਂ ਤੁਹਾਡੇ ਨਾਲ ਨੇੜਤਾ ਵਧਾਉਣੀ ਪੈਣੀ ਹੈ ਸਾਰਿਆਂ ਨੂੰ, ਹੈ ਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਣਦੀ ਆ ਜੀ।
ਪਰ ਪੀਆਂ ਦੇ ਪੰਗੇ ਵੀ ਬਹੁਤ ਪੈਂਦੇ ਆ, ਯਾਦ ਰੱਖਿਓ।
ਨਹੀਂ ਜੀ, ਅਸੀਂ ਇਦਾਂ ਦਾ ਕੰਮ ਹੀ ਨਹੀਂ ਕਰਨਾ ਜਿਹੜਾ ਪੰਗਿਆ ਅੱਗੇ ਜਾ ਕੇ ਸਾਨੂੰ ਕੋਈ ਪੰਗਾ ਪਵੇ। ਗੁਰਦੀਪ ਰੰਧਾਵਾ ਜੀ 2.5 ਸਾਲ ਤੋਂ ਬਿਲਕੁਲ ਗਰਾਊਂਡ ਲੈਵਲ ਤੇ ਲੋਕਾਂ ਨਾਲ ਵਿਚਰ ਰਹੇ ਸੀ ਤੇ ਅੱਜ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਵੋਟ ਭੁਗਤਾ ਕੇ ਤੇ ਇਹ ਜਿੱਤ ਜਿਹੜੀ ਦਿੱਤੀ ਆ, ਇਹ ਗੁਰਦੀਪ ਰੰਧਾਵਾ ਦੀ ਜਿੱਤ ਜਿਹੜੀ ਆ ਉਹ ਲੋਕਾਂ ਦੀ ਆਪਣੀ ਜਿੱਤ ਆ, ਜਿਹੜੀ ਲੋਕਾਂ ਨੇ ਇੰਨੀ ਵੱਡੇ ਪੱਧਰ ਤੇ ਜਿਹੜੀ ਆ। ਮੇਰੇ ਹਿਸਾਬ ਨਾਲ ਡੇਰਾ ਬਾਬਾ ਨਾਨਕ 5000 ਦੀ ਲੀਡ ਪਿਛਲੇ 20 ਸਾਲ ਤੋਂ ਨਹੀਂ ਕੋਈ ਕੈਂਡੀਡੇਟ ਜਿੱਤਿਆ। ਅਲੱਗ ਸੀ ਕਿ ਜਿਮਨੀ ਚੋਣ ਸੀ, ਪਰ ਕੋਈ 500, 400, 700, 1300 ਵੋਟ ਤੱਕ ਜਿੱਤਦਾ ਸੀ। 5000 ਦੀ ਲੀਡ ਹੋ ਚੁੱਕੀ ਆ ਜੇ, ਸ਼ਾਇਦ 2-3 ਰੁਝਾਨ ਜਿਹੜੇ ਆ ਉਹ ਆਉਣੇ ਬਾਕੀ ਨੇ। ਗੁਰਦੀਪ ਰੰਧਾਵੇ ਦੇ 7-8 ਹਜ਼ਾਰ ਦੀ ਲੀਡ, ਰਿਕਾਰਡ ਤੋੜ ਜਿੱਤ ਜਿਹੜੀ ਲੀਡ ਦੀ ਜਿੱਤ ਹੈ, ਇਹ ਦਰਸਾਉਂਦੀ ਆ ਗੁਰਦੀਪ ਰੰਧਾਵਾ ਨੇ ਗਰਾਊਂਡ ਲੈਵਲ ਤੇ ਲੋਕਾਂ ਦਾ ਜਿਹੜਾ ਵਿਜੇ।
ਲੰਬਾ ਸਮਾਂ ਤੁਸੀਂ ਰੰਧਾਵਾ ਸਾਹਿਬ ਦੇ ਨਾਲ ਸਮਾਂ ਬਿਤਾਇਆ ਹੈਗਾ ਪਿੰਡ ਪੱਧਰ ਤੇ, ਔਰ ਜਦੋਂ ਐਫਜੀ ਪੋਲਿਟਿਕਸ ਦੇ ਵਿੱਚ ਆ ਜਾਂਦੇ ਆ, ਕਿਹੋ ਜਿਹੇ ਇਨਸਾਨ ਦੇ ਤੌਰ ਤੇ ਜਾਂ ਪੋਲੀਟੀਸ਼ੀਅਨ ਦੇ ਵਿੱਚ ਆਉਂਦੇ, ਕਿੰਨਾ ਕੁ ਬੰਦਾ ਬਦਲ ਗਿਆ?
ਬਹੁਤ ਜ਼ਿਆਦਾ ਜੀ।
ਕਿੰਨਾ ਵੀ ਕਹਿ ਸਕਦੇ ਆ, ਉਹ ਤੋਂ ਵੀ ਜ਼ਿਆਦਾ ਬਦਲ ਗਿਆ। ਹਾਂਜੀ, ਬਹੁਤ 2.5 ਸਾਲ ਦੇ ਵਿੱਚ ਬਹੁਤ ਸੋਹਣੇ ਕੰਮ ਕੀਤੇ, ਬਹੁਤ ਵਧੀਆ ਇਹਨਾਂ ਨੇ ਆਪਣੇ ਇਸ ਲੈਵਲ ਦਾ ਕੰਮ ਕੀਤਾ, ਬਹੁਤ ਸੋਹਣੇ ਮਤਲਬ ਦੁਨੀਆ।
ਇਹ ਖੁਸ਼ੀ ਦਾ ਮਾਹੌਲ ਹੈਗਾ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ, ਸਾਰਿਆਂ ਦੇ ਚਿਹਰੇ ਤੇ ਅੱਜ ਖੁਸ਼ੀ ਵੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਇੱਕ ਲੰਬਾ ਸੰਘਰਸ਼ ਸੀ ਇਸ ਜਿੱਤ ਦੇ ਪਿੱਛੇ। ਪਿਛਲੇ ਤਕਰੀਬਨ 22 ਦਿਨ ਤੋਂ ਜਿਹੜਾ ਹੈਗਾ ਉਹ ਚੋਣ ਕੰਪੇਨ ਸੀ, 22 ਦਿਨ ਤੋਂ ਲਗਾਤਾਰ ਇੱਕ ਇੱਕ ਦਿਨ ਜਿਹੜਾ ਹੈਗਾ, ਇੱਕ ਰਾਤ ਜਿਹੜੀ ਹੈਗੀ ਆ ਉਹ ਲੰਘਾਈ ਜਾ ਰਹੀ ਸੀ, ਤਾਂ ਅੱਜ ਇਹ ਖੁਸ਼ੀ ਦਾ ਦਿਨ ਹੈਗਾ। ਤੇ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਅਨਮਿਊਟ ਤੇ ਸਾਂਝੀਆਂ ਕਰ ਰਿਹਾ, ਰੰਧਾਵਾ ਪਰਿਵਾਰ ਦੇ ਘਰ ਤੋਂ ਇਹ ਤਸਵੀਰਾਂ ਨੇ, ਜਿੱਥੇ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਕਦੋਂ ਰੰਧਾਵਾ ਸਾਹਿਬ ਘਰ ਆਉਂਦੇ ਨੇ, ਕਦੋਂ ਉਹਨਾਂ ਦਾ ਜਿਹੜਾ ਹੈਗਾ ਇੱਥੇ ਸਵਾਗਤ ਕੀਤਾ ਜਾਵੇਗਾ। ਤਾਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਜਿਹੜੇ ਹੈਗੇ ਨੇ ਉਹ ਗਿਣਤੀ ਕੇਂਦਰ ਤੇ ਪਹੁੰਚਣਾ ਸ਼ੁਰੂ ਹੋ ਗਏ ਨੇ। ਕੁਝ ਹੀ ਸਮੇਂ ਤੋਂ ਬਾਅਦ ਜਿਹੜਾ ਹੈਗਾ ਆਖਰੀ ਐਲਾਨ ਹੋ ਜਾਵੇਗਾ। ਪਰ Dera Baba Nanak ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਕਾਂਗਰਸ ਦਾ ਗੜ੍ਹ ਤੋੜਿਆ ਗੁਰਦੀਪ ਸਿੰਘ ਰੰਧਾਵਾ ਨੇ, ਤੇ ਪਰਿਵਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਖੁਸ਼ੀ ਹੈ।